ਬਾਈ ਜੀ, ਸਾਰੇ ਵੀਰ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਆਹ ਵਿਚਾਰਾ ਗਰੀਬ ਪਰਿਵਾਰ ਸੀਗਾ ਤੇ ਇਹਦੇ ਵਿਚਾਰੇ ਦੇ ਬਾਈ ਦੇ ਇੱਕੋ ਹੀ ਸੱਤ ਸੀਗੀ ਤੇ ਵਿਚਾਰੇ ਦਾ ਨਿੱਕਾ ਜਿਹਾ ਬੱਚਾ ਬਾਈ ਜੀ, 7-8 ਸਾਲਾਂ ਦਾ ਬੇਟਾ ਤੇ ਇੱਕ ਵਿਚਾਰੇ ਦੇ ਗੁੜਗਾ, ਗੁੜਗਾ ਵੀ ਮੁਟਿਆਰ ਆ ਬਾਈ ਜੀ। ਤੇ ਵਿਚਾਰਾ ਰਕਸ਼ਾ ਚਲਾ ਕੇ ਆਪਦਾ ਟਾਈਮ ਪਾਸ ਕਰਦਾ ਸੀਗਾ ਤੇ ਵਿਚਾਰੇ ਦੀ 2 ਦਿਨ ਝੜੀ ਲੱਗਣ ਦੇ ਕਾਰਨ ਬਾਈ ਜੀ ਸੱਤ ਡਿੱਗ ਪਈ ਆ। ਕਾਫੀ ਨੁਕਸਾਨ ਆ ਜੋ ਵਿਚਾਰੇ ਦੇ ਬੈੱਡ ਬੁੱਡ ਸੀਗੇ, ਮੰਜੇ ਮੁੰਜੇ ਸੀਗੇ, ਪੇਟੀ ਅਲਮਾਰੀ ਮਾੜੀ ਮੋਟੀ ਸੀਗੀ, ਉਹ ਬਾਈ ਜੀ ਸਾਰਾ ਕੁਝ ਟੁੱਟ ਭੱਜ ਗਿਆ ਤੇ ਆ ਮੁੰਡੇ ਵਿਚਾਰੇ ਕੱਢੀ ਜਾਂਦੇ ਆ। ਤੇ ਬਾਈ ਜੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਬਾਈ ਜੀ ਕਿਰਪਾ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅੱਗੇ ਵੀਰ ਭਰਾਵਾਂ ਕੋਲੇ, NRI ਵੀਰਾਂ ਕੋਲੇ ਪਹੁੰਚ ਸਕੇ। ਜੇ ਪਹੁੰਚ ਗਈ ਬਾਈ ਤੇ ਵਿਚਾਰੇ ਦੀ ਕੋਈ ਦਾਨੀ ਸੱਜਣ ਮਦਦ ਕਰ ਦੇਵੇ। ਇੱਕ ਹੀ ਕਮਰਾ ਵਿਚਾਰੇ ਦੇ। ਬਹੁਤ ਮਾੜੀ ਗੱਲ ਹੋਈ ਬਾਈ ਜੀ, ਤੇ ਪਰ ਵਾਹਿਗੁਰੂ ਨੇ ਜਾਨੀ ਨੁਕਸਾਨ ਤੋਂ ਬਚਤ ਕਰ ਲਈ ਆ। ਪਰਿਵਾਰ ਆਪ ਵਿਚਾਰੇ, ਘਰ ਵਾਲੀ ਪਿੰਡ ਦੇ ਵਿੱਚ ਕੰਮ ਕੁੰਮ ਕਰਨ ਗਈ ਸੀਗੀ, ਆਪ ਵਿਚਾਰਾ ਰਕਸ਼ਾ ਲੈ ਕੇ ਗਿਆ ਸੀਗਾ ਤੇ ਕੁੜੀ ਕੁਦਰਤੀ ਬਾਈ ਜੀ ਇੱਕ ਵਾਰ ਉੱਠ ਕੇ ਕਮਰੇ ਚੋਂ ਬਾਹਰ ਹੋ ਗਈ, ਬਾਹਰ ਹੋਣ ਸਾਰ ਸੱਤ ਡਿੱਗ ਪਈ ਆ ਤੇ ਵਿਚਾਰੇ ਦਾ ਬਾਈ ਜੀ ਕੋਈ ਵੀਰ ਹੈਲਪ ਕਰ ਸਕਦਾ ਤਾਂ ਧੰਨਵਾਦ ਬਾਈ ਜੀ।